ਢੇਰ ਨੀ ਬੀਬੀ ਨਣਾਨੇ।
ਆਪਣੀਆਂ ਪੰਜਾਬੀ ਬੋਲੀਆਂ ਦੇ ਨਾਲ ਮਸ਼ਹੂਰ Pal Smaon ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਉੱਥੇ ਹੀ ਉਸ ਦਾ ਵਿਆਹ ਚੱਲ ਰਿਹਾ ਹੈ ਤੇ ਹੁਣ ਵਿਆਹ ਦੀ ਜਾਗੋ ਕੱਢੀ ਜਾਂਦੀ ਹੈ ਤੇ ਉੱਥੇ ਹੀ ਜਾਗੋ ਕੱਢਦੇ ਕੱਢਦੇ Pal Smaon ਕੁਝ ਅਜਿਹਾ ਕਰ ਜਾਂਦਾ ਹੈ, ਤੁਸੀਂ ਵੀ ਦੇਖ ਕੇ ਹੱਸ ਹੱਸ ਕੇ ਲੋਟ-ਪੋਟ ਹੋ ਜਾਓਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਤੁਸੀਂ ਵੀ ਦੇਖੋ Pal Smaon ਦੀਆਂ ਇਹਨਾਂ ਵੀਡੀਓਜ਼ ਦੇ ਵਿੱਚ Pal Smaon ਦਾ ਚਾਅ। ਹੁਣ ਦੇਖੋ ਇਹ ਪਿਆਰੀਆਂ ਵੀਡੀਓਜ਼।
ਨਾ ਲੱਗ ਜਾਵੇ, ਤੈਨੂੰ ਨਜ਼ਰ ਕਿਤੇ ਨਾ ਲੱਗ ਜਾਵੇ, ਤੈਨੂੰ ਨਜ਼ਰ ਕਿਤੇ ਨਾ ਲੱਗ ਜਾਵੇ, ਤੈਨੂੰ ਨਜ਼ਰ ਕਿਤੇ ਨਾ ਲੱਗ ਜਾਵੇ। ਮੁੰਡਿਆਂ ਦੇ ਬੈਠੇ ਵਾਲਿਆ, ਤੈਨੂੰ ਨਜ਼ਰ ਕਿਤੇ ਨਾ ਲੱਗ ਜਾਵੇ।
ਗੋਰੀ ਵੀ ਨੱਚਦੀ ਤੇ ਬਾਲਾ ਸੋਹਣਾ ਜੱਚਦੀ, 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 ਗੋਰੀ ਵੀ ਨੱਚਦੀ ਤੇ ਬਾਲਾ ਸੋਹਣਾ ਜੱਚਦੀ। ਤੇਰੀ ਮੁੱਛ ਵੇ ਬੋਲੀਆਂ ਪਾਵੇ, ਤੇਰੀ ਮੁੱਛ ਵੇ ਬੋਲੀਆਂ ਪਾਵੇ, ਤੇਰੀ ਮੁੱਛ ਵੇ ਬੋਲੀਆਂ ਪਾਵੇ, ਤੇਰੀ ਮੁੱਛ ਵੇ ਬੋਲੀਆਂ ਪਾਵੇ। ਮੁੰਡਿਆ ਬਾਦਾਮੀ ਰੰਗਿਆ, ਤੇਰੀ ਮੁੱਛ ਵੇ ਬੋਲੀਆਂ ਪਾਵੇ, ਮੁੰਡਿਆ ਬਾਦਾਮੀ ਰੰਗਿਆ, ਤੇਰੀ ਮੁੱਛ ਵੇ ਬੋਲੀਆਂ ਪਾਵੇ, ਮੁੰਡਿਆ ਬਾਦਾਮੀ।
ਢੇਰ ਨੀ ਬੀਬੀ ਨਣਾਨੇ।
ਕੰਨਾਂ ਨੂੰ ਤੇਰੇ ਡੰਡੀਆਂ ਕਰਾ ਦੇ ਬੋਲਣੀ, ਤੇਰੇ ਡੰਡੀਆਂ ਕਰਾ ਦੋ, ਕੰਨਾਂ ਨੂੰ ਤੇਰੇ ਡੰਡੀਆਂ ਕਰਾ ਦੋ,
ਕੰਨਾਂ ਨੂੰ ਤੇਰੇ ਡੰਡੀਆਂ ਕਰਾ ਦੋ।
ਮੋਰਾਂ ਦੀ ਕਰ ਤੂੰ ਛਾਨ, ਜਾਗੋ ਚੱਕ ਮਰਦਾਈਏ ਲੈ ਕੇ
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।